ਸੋ ਸਾਡੇ ਅਗਲੇ ਬੁਲਾਰੇ ਜਿਹੜੇ ਗੁਰਦਰਸ਼ਨ ਸਿੰਘ ਕਾਲੇਕੇ, ਸੂਬਾ ਆਗੂ ਖੋਸਾ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਰੱਖਣ। ਸਰਦਾਰ ਗੁਰਦਰਸ਼ਨ ਸਿੰਘ ਜੀ।
ਸਤਿਕਾਰਯੋਗ ਪੰਜਾਬ ਦੇ ਸਾਰੇ ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਬਜ਼ੁਰਗ, ਨੌਜਵਾਨ, ਮਾਤਾਵਾਂ, ਭੈਣਾਂ, ਨੌਜਵਾਨੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਬਹੁਤ ਹੀ ਕੰਮ ਦਾ ਕੱਸ ਹੈ, ਕਿਉਂਕਿ ਕਣਕ ਆਈ ਵੀ ਆ, ਕਣਕ ਸੰਭਾਲਣੀ ਹੈ। ਮਜ਼ਦੂਰ ਆ ਜਾਂ ਕਿਸਾਨ ਆ ਜਾਂ ਛੋਟਾ ਦੁਕਾਨਦਾਰ ਆ ਜਾਂ ਆੜ੍ਹਤੀ ਆ, ਕੰਮਾਂ ਦੇ ਵਿੱਚ ਬਹੁਤ ਰੁੱਝੇ ਆ। ਪਰ ਫਿਰ ਵੀ ਤੁਸੀਂ ਇੱਥੇ ਪਹੁੰਚੇ ਹੋ। ਕਿਉਂ ਪਹੁੰਚੇ ਇੱਥੇ ਤੁਸੀਂ? ਕਿਉਂਕਿ ਤੁਹਾਨੂੰ ਮੁੜ ਤੋਂ ਸਾਡੇ ਵੱਡਿਆਂ ਬਜ਼ੁਰਗਾਂ ਨੇ ਗੁੜ੍ਹਤੀ ਦਿੱਤੀ ਹੈ, ਜਿੱਥੇ ਵੀ ਜ਼ੁਲਮ ਹੁੰਦਾ ਉਹਦੇ ਖਿਲਾਫ ਲੜਨਾ। ਜੇ ਆਪਾਂ ਪਿੱਛੇ ਦੇਖੀਏ ਤੇ ਬਾਬਰ ਦੇ ਰਾਜ ਵਿੱਚ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਸੀ। ਕਿਸੇ ਦੀ ਹਿੰਮਤ ਨਹੀਂ ਸੀ ਕਿ ਬਾਬਰ ਦੇ ਵੱਲ ਝਾਕ ਜੇ। ਬਾਬਰ ਨੂੰ ਜਾਬਰ ਕਹਿਣ ਵਾਲੇ ਕਿ ਗੁਰੂ ਨਾਨਕ ਦੇਵ ਜੀ ਸੀਗੇ।
ਜਿਹੜਾ ਉਹ ਬੋਲੇਗਾ ਨਾ ਪਰਲਾ, ਉਹ ਜਾਂ ਬਹਿ ਗਿਆ।
ਉਦੋਂ ਮਗਰੋਂ ਪੰਜਵੇਂ ਪਾਤਸ਼ਾਹ ਨੇ ਜ਼ੁਲਮ ਦੀ
ਕਰਤਾ ਕਰ ਹੈ।
ਉਹ ਉਹਦੇ ਵਿੱਚ ਮਾੜਾ ਜਿਹਾ ਬੋਲੀ ਪਾਰਟੀ ਖੂਸਾਲਾ ਵਿੱਚ ਐਡ ਕਰਦੇ ਜਸਵੀਰ ਸਿੰਘ।
ਖਾਤਰ ਤਵੀ ਤੇ ਬੈਠੇ। ਨੌਵੇਂ ਪਾਤਸ਼ਾਹ ਨੇ ਜ਼ੁਲਮ ਦੀ ਖਾਤਰ
ਜਸਵੀਰ ਸਿੰਘ।
ਹਾਂ, ਸੂਬਾ ਮੀਤ ਪ੍ਰਧਾਨ ਨੇ ਖੋਸਾ ਪਾਰਟੀ।
ਦਿੱਲੀ 'ਚ ਜਾ ਕੇ ਸੀਸ ਕਟਾਇਆ ਤੇ ਦਸਵੇਂ ਪਾਤਸ਼ਾਹ ਨੇ ਸਾਰਾ ਸਰਬੰਸ ਹੀ ਵਾਰਤਾ ਤੁਹਾਡੇ ਉੱਤੋਂ ਦੀ, ਤੁਹਾਨੂੰ ਇਹ ਗੁੜ੍ਹਤੀ ਦੇਤੀ। ਗੁੜ੍ਹਤੀ ਦੇ ਕੇ ਤੁਹਾਨੂੰ ਇਹ ਤੋਰਿਆ ਕਿ ਜਿੱਥੇ ਜ਼ੁਲਮ ਹੁੰਦਾ ਉੱਥੇ ਜਾ ਕੇ ਲੜੋ। ਸਾਡੀ ਗਿਣਤੀ ਇਹ ਕਹਿ ਦਿੰਦੇ ਆ ਕੇਂਦਰ ਵਾਲੇ ਵੀ ਦੋ ਪਰਸੈਂਟ। ਪਿਛੋਕੜ ਨੂੰ ਦੇਖੇ, ਆਪਣਾ ਪਿੱਛਾ ਦੇਖੀਏ, ਸਾਡੀ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਵੀ ਦੋ ਪਰਸੈਂਟ ਗਿਣਤੀ ਸੀ ਤੇ ਸਾਡੀਆਂ ਕੁਰਬਾਨੀਆਂ ਛਿਆਨਵੇਂ ਪਰਸੈਂਟ ਸੀ। ਦੋ ਪਰਸੈਂਟ ਗਿਣਤੀ ਵਾਲਿਆਂ ਨੇ ਛਿਆਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ। ਉੱਨੀ ਸੌ ਬਾਹਠ ਦੇ ਵਿੱਚ ਸਾਡੀ ਚਾਈਨਾ ਦੇ ਨਾਲ ਲੜਾਈ ਹੋਈ ਤੇ ਉਦੋਂ ਵੀ ਸਾਡੀ ਗਿਣਤੀ ਦੋ ਪਰਸੈਂਟ ਸੀ। ਦੋ ਪਰਸੈਂਟ ਵਾਲਿਆਂ ਨੇ ਅਸੀਂ ਅਠਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ, ਦੇਸ਼ ਨੂੰ ਰੋਕਿਆ। ਅੱਜ ਜਿਹੜੀ ਦਿੱਲੀ ਤੇ ਜਾਣ ਨੂੰ ਸਾਨੂੰ ਰੋਕਦੇ ਆ, ਇਹ ਦਿੱਲੀ ਦੀ ਖਾਤਰ ਅਸੀਂ ਅਠਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ। ਉਦੋਂ ਪੰਡਤ ਜਵਾਹਰ ਲਾਲ ਨਹਿਰੂ ਦਾ ਰਾਜ ਸੀ ਤੇ ਪਹਿਲਾਂ ਦੇਸ਼ ਦੀ ਵੰਡ ਹੋ ਕੇ ਚੁੱਕ ਹਟੀ ਸੀ, ਉਦੋਂ ਮਗਰੋਂ ਬਾਹਰ ਦੀ ਲੜਾਈ ਲੱਗ ਗਈ।
ਤੇ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ, ਦੇਸ਼ ਕਮਜ਼ੋਰ ਆ, ਸਾਡੀ ਮਾਲੀ ਹਾਲਤ ਕਮਜ਼ੋਰ ਆ, ਸਾਡੀ ਮਦਦ ਕਰੋ। ਇੱਕ ਉਹਨੇ ਫੰਡ ਬਣਾਇਆ ਸੀ R D F fund, reserve fund. ਉਹ ਫੰਡ ਦੇ ਵਿੱਚ ਸਾਰੇ ਭਾਰਤ ਦੇ ਵਿੱਚੋਂ ਪੈਸਾ ਇਕੱਠਾ ਹੋਇਆ ਸੀ ਅੱਠ ਕਰੋੜ, ਤੇ ਤੁਸੀਂ ਪੰਜਾਬ ਵਾਲਿਆਂ ਨੇ ਕਿੰਨਾ ਦਿੱਤਾ ਸੀ? ਸਵਾ ਚਾਰ ਕਰੋੜ ਤੁਸੀਂ ਇਕੱਲੇ ਪੰਜਾਬ ਵਾਲਿਆਂ ਨੇ ਦਿੱਤਾ ਸੀ, ਤੇ ਸਾਰੇ ਭਾਰਤ ਚੋਂ ਪੌਣੇ ਚਾਰ ਕਰੋੜ ਪੈਸਾ ਹੋਇਆ ਸੀ।